ਕੀ ਕੀ ਮੁੱਦੇ ਹੈਗੇ ਆ ਜਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਚੋਣ?
ਬਸ ਇਹ ਇਹੀ ਹੈ ਕੇਂਦਰ ਸਰਕਾਰ ਦਾ ਤੇ ਪੰਜਾਬ ਸਰਕਾਰ ਦਾ। ਨੌ ਵਜੇ ਦਾ ਅਸੀਂ ਸ਼ੁਰੂ ਕੀਤਾ ਹੋਇਆ ਇਹ ਪ੍ਰੋਗਰਾਮ ਔਰ ਇਹ ਜਿਹੜਾ ਕਾਫਲਾ ਹੈ ਟਾਈਮ ਬਾਏ ਟਾਈਮ ਵੱਧਦਾ ਜਾਂਦਾ ਔਰ ਇੰਨਾ ਜੋਸ਼ ਹੈ।
ਫਰੀਦਕੋਟ ਲੋਕ ਸਭਾ ਅ, ਸੀਟ ਦੀ ਜੇਕਰ ਗੱਲ ਕਰ ਲਈਏ ਤਾਂ ਕਾਂਗਰਸ ਪਾਰਟੀ ਨੇ ਅਮਰਜੀਤ ਕੌਰ ਸਾਹੋਕੇ ਨੂੰ ਅ, ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈਗਾ। ਅਮਰਜੀਤ ਕੌਰ ਸਾਹੋਕੇ ਬੀਬੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਬੀਬੀ ਜੀ, ਕਿਹੜੇ ਮੁੱਦੇ ਲੈ ਕੇ ਤੁਸੀਂ ਇਲੈਕਸ਼ਨ ਲੜ ਰਹੇ ਹੋ?
ਅਸੀਂ ਜੀ ਇਹ ਜਿਹੜਾ ਪੰਜਾਬ ਸਰਕਾਰ ਨੇ ਬੀਬੀਆਂ ਨੂੰ ਵਾਅਦਾ ਕੀਤਾ ਸੀਗਾ, ਐਡਾ ਵੱਡਾ ਝੂਠ ਬੋਲਿਆ ਸੀ ਕਿ ਅਸੀਂ ਹਜ਼ਾਰ ਰੁਪਇਆ ਦੇਵਾਂਗੇ, ਨੌਕਰੀਆਂ ਦੇਵਾਂਗੇ, ਔਰ ਇੱਕ ਸ਼ਗਨ ਸਕੀਮ ਹੈ ਜਿਹੜੀ ਉਹ ਬਿਲਕੁਲ ਹੀ ਨਹੀਂ ਦਿੱਤੀ ਗਈ। ਗਰੀਬ ਪਰਿਵਾਰਾਂ ਦੇ ਬੱਚੇ ਜਦੋਂ ਵਿਆਹੇ ਜਾਂਦੇ ਉਹਨਾਂ ਨੂੰ ਇੱਕ ਸ਼ਗਨ ਸਕੀਮ ਮਿਲਦੀ ਆ ਤੇ ਉਹ ਵੀ ਨਹੀਂ ਦਿੱਤੀ ਗਈ। ਉਹ ਜਿਹੜੇ ਇਹ ਵਾਅਦੇ ਆ, ਇਹ ਲੋਕੀ ਸਭ ਅੱਜ ਇਸ ਵੇਲੇ ਪੂਰੇ ਜੋਸ਼ ਵਿੱਚ ਆ ਕਿ ਅਸੀਂ ਉਹਨਾਂ ਨੂੰ ਸਬਕ ਸਿਖਾਵਾਂਗੇ ਇੱਕ ਜੂਨ ਨੂੰ।
ਅ, ਟਿਕਟ ਅਨਾਉਂਸ ਹੋਣ ਤੋਂ ਬਾਅਦ ਫਰੀਦਕੋਟ ਦੇ ਵੱਖ-ਵੱਖ ਵਿਧਾਨ ਸਭਾ ਹਲਕਿਆਂ 'ਚ ਤੁਸੀਂ ਜਾਏ ਹੋ, ਕੀ ਕੀ ਮੁੱਦੇ ਹੈਗੇ ਆ ਜਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਚੋਣ ਲੜ ਰਹੇ
ਜੀ। ਬਸ ਇਹ ਇਹੀ ਹੈ ਕੇਂਦਰ ਸਰਕਾਰ ਦਾ ਤੇ ਪੰਜਾਬ ਸਰਕਾਰ ਦਾ। ਕੇਂਦਰ ਸਰਕਾਰ ਨੇ ਵੀ ਕਿਸਾਨਾਂ ਨਾਲ ਜਿਹੜਾ ਵਾਅਦਾ ਕੀਤਾ ਸੀ ਐਮ ਐਸ ਪੀ ਦਾ, ਔਰ ਜਿਹੜੇ ਤਿੰਨ ਕਾਲੇ ਕਾਨੂੰਨ ਜਿਹੜੇ ਉਹਨਾਂ ਨੇ ਉਹਨਾਂ ਨੂੰ, ਔਰ ਪੰਜਾਬ ਸਰਕਾਰ ਨੇ ਜਿਹੜੇ ਵਾਅਦੇ ਕੀਤੇ ਸੀ ਉਹ ਝੂਠ ਨਿਕਲੇ। ਉਹਨਾਂ ਉਹ ਚੀਜ਼ਾਂ ਲੈ ਕੇ ਅਸੀਂ ਲੋਕ ਸਾਰੇ ਲੋਕ ਲੋਕ ਸਭਾ ਹਲਕੇ ਵਿੱਚ ਵੱਖ-ਵੱਖ ਜਿਹੜੇ ਹੈਗੇ ਆ ਕਨਸਟੀਚੁਐਂਸੀ ਉਹਨਾਂ 'ਚ ਜਾ ਰਹੇ।
ਹੋ? ਲੋਕਾਂ ਦਾ ਹੁੰਗਾਰਾ ਮਿਲ ਰਿਹਾ ਤੁਹਾਨੂੰ?
ਆ ਤੁਸੀਂ ਦੇਖ ਹੀ ਲਿਆ ਕਿੱਡਾ ਵੱਡਾ ਹਜੂਮ ਅੱਜ ਅਸੀਂ ਸਵੇਰ ਤੋਂ ਤੁਰੇ ਹੋਏ ਆ। ਨੌ ਵਜੇ ਦਾ ਅਸੀਂ ਸ਼ੁਰੂ ਕੀਤਾ ਹੋਇਆ ਇਹ ਪ੍ਰੋਗਰਾਮ ਔਰ ਇਹ ਜਿਹੜਾ ਕਾਫਲਾ ਹੈ ਟਾਈਮ ਬਾਏ ਟਾਈਮ ਵੱਧਦਾ ਜਾਂਦਾ ਔਰ ਇੰਨਾ ਜੋਸ਼ ਹੈ, ਲੋਕਾਂ ਨੇ ਸੋਚ ਲਿਆ ਕਿ ਅਸੀਂ ਕਾਂਗਰਸ ਪਾਰਟੀ ਨੂੰ ਲੈ ਕੇ ਆਉਣਾ ਇਸ ਵਾਰ।
ਅਪੀਲ ਕੀ ਕਰਨੀ ਚਾਹੋਗੇ ਲੋਕਾਂ ਨੂੰ?
ਅਪੀਲ ਮੈਂ ਕਰਨੀ ਚਾਹੂੰਗੀ ਕਿ ਆਓ ਸਾਰੇ ਰਲ ਕੇ ਮੇਰਾ ਸਾਥ ਦਿਓ ਔਰ ਜਿੰਨੀਆਂ ਵੀ ਬੀਬੀਆਂ ਭੈਣਾਂ ਜਿਨ੍ਹਾਂ ਨਾਲ ਝੂਠੇ ਵਾਅਦੇ ਕੀਤੇ ਗਏ ਆ, ਉਹ ਇੱਕ ਜੂਨ ਨੂੰ ਉਹਨਾਂ ਨੂੰ ਸਬਕ ਜ਼ਰੂਰ ਸਿਖਾਉਣਗੀਆਂ।
ਤਾਂ ਬਿਲਕੁਲ ਇਹ ਸਨ ਬੀਬੀ ਅਮਰਜੀਤ ਕੌਰ ਸਾਹੋਕੇ। ਉਹਨਾਂ ਨੇ ਕੇਂਦਰ ਸਰਕਾਰ ਦੇ ਵਿਰੁੱਧ ਔਰ ਪੰਜਾਬ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਹੈਗੀਆਂ ਉਹਦੇ ਖਿਲਾਫ ਜਿਹੜਾ ਹੈਗਾ ਕਿਹਾ ਹੈਗਾ ਕਿ ਜੇਕਰ ਉਹ ਅ, ਸੱਤਾ ਦੇ ਵਿੱਚ ਆਉਂਦੇ ਹੈਗੇ ਆ ਤਾਂ ਉਹ ਜਿਹੜੀਆਂ ਇਹ ਸਾਰੀਆਂ ਚੀਜ਼ਾਂ ਹੈਗੀਆਂ ਇਹਨਾਂ ਨੂੰ ਉੱਪਰ ਉੱਠ ਕੇ ਆਪਣੀ ਜਿਹੜੀ ਜਿੱਤ ਹੈਗੀ ਜੇ ਪ੍ਰਾਪਤ ਕਰਦੇ ਆ ਤਾਂ ਲੋਕਾਂ ਦੀਆਂ ਜਿਹੜੀਆਂ ਆਸਾਂ ਹੈਗੀਆਂ ਉਹਨਾਂ ਤੇ ਖਰਾ ਉਤਰਨਗੇ। ਕੈਮਰਾਮੈਨ ਸੁਖਜਿੰਦਰ ਦੇ ਨਾਲ ਅਮਨਦੀਪ ਲੱਕੀ, PTC News, Faridkot.